ਦਿੱਲੀ ਦੇ ਇੱਕ ਸਾਧਾਰਨ ਘਰ ਵਿੱਚ ਇੱਕ ਬੱਚਾ ਜਨਮ ਲੈਂਦਾ ਹੈ। ਬਚਪਨ ਤੋਂ ਹੀ ਉਹ ਹੋਰ ਬੱਚਿਆਂ ਵਾਂਗ ਨਹੀਂ ਹੁੰਦਾ। ਜਦੋਂ ਉਹ 12-13 ਸਾਲਾਂ ਦਾ ਹੁੰਦਾ ਹੈ, ਉਸ ਦੀ ਸੋਚ, ਉਸ ਦੀ ਜ਼ਿੱਦ ਅਤੇ ਉਸ ਦੇ ਸੁਪਨੇ ਅਜੀਬ ਲੱਗਦੇ ਹਨ। ਉਹ ਕੇਸ ਰੱਖਣ ਦੀ ਜ਼ਿੱਦ ਕਰਦਾ ਹੈ, ਘਰ ਵਿੱਚ ਤਲਵਾਰਬਾਜ਼ੀ ਦੀ ਅਭਿਆਸ ਕਰਦਾ ਹੈ ਤੇ ਕਹਿੰਦਾ ਹੈ, "ਮੇਰਾ ਨਾਤਾ ਪੰਜਾਬ ਨਾਲ ਹੈ, ਨਾਭਾ ਨਾਲ ਹੈ।" ਘਰ ਵਾਲਿਆਂ ਲਈ ਇਹ ਗੱਲਾਂ ਸਿਰਫ ਬੱਚਿਆਂ ਦੇ ਖਿਆਲ ਸਨ, ਪਰ ਉਸ ਬੱਚੇ ਲਈ ਇਹ ਕੋਈ ਆਮ ਖਿਆਲ ਨਹੀਂ ਸੀ। ਉਹ ਨਾਭਾ ਜਾਣਾ ਚਾਹੁੰਦਾ ਸੀ। ਉਹ ਕਹਿੰਦਾ ਸੀ ਕਿ ਨਾਭਾ ਵਿੱਚ ਇੱਕ ਪੁਰਾਤਨ ਹਵੇਲੀ ਹੈ, ਹੀਰਾ ਮਹਿਲ, ਜੋ ਉਸ ਦੇ ਪੁਰਖਿਆਂ ਦੀ ਹੈ। ਨਾਭਾ ਆ ਕੇ ਉਹ ਬੱਚਾ ਦਾਅਵਾ ਕਰਦਾ ਹੈ ਕਿ ਹੀਰਾ ਮਹਿਲ ਉਹਨਾਂ ਦੇ ਪਰਿਵਾਰ ਦੀ ਵਿਰਾਸਤ ਹੈ, ਪਰ ਸਰਕਾਰੀ ਰਿਕਾਰਡ ਕੁਝ ਹੋਰ ਕਹਿੰਦੇ ਸਨ। ਹਵੇਲੀ ਪੰਜਾਬ ਸਰਕਾਰ ਦੀ ਮਲਕੀਅਤ ਦੱਸੀ ਜਾਂਦੀ ਸੀ। ਇਸ ਦਾਅਵੇ ਤੋਂ ਬਾਅਦ ਲੰਮਾ ਕਾਨੂੰਨੀ ਸੰਘਰਸ਼ ਸ਼ੁਰੂ ਹੁੰਦਾ ਹੈ। ਪਰਿਵਾਰ ਵੱਲੋਂ ਹਾਈ ਕੋਰਟ ਵਿੱਚ ਕੇਸ ਲਾਇਆ ਜਾਂਦਾ ਹੈ। ਸਾਲਾਂ ਦੀ ਸੁਣਵਾਈ, ਦਸਤਾਵੇਜ਼, ਇਤਿਹਾਸਕ ਹਵਾਲੇ, ਅੰਤ ਵਿੱਚ ਅਦਾਲਤ ਦਾ ਫੈਸਲਾ ਆਉਂਦਾ ਹੈ। ਕਹਿੰਦੇ ਹਨ ਕਿ 124 ਸਾਲਾਂ ਬਾਅਦ ਹੀਰਾ ਮਹਿਲ ਦੀ ਮਲਕੀਅਤ ਉਸ ਪਰਿਵਾਰ ਨੂੰ ਮਿਲ ਜਾਂਦੀ ਹੈ। ਉਹ ਦਿਨ ਨਾਭਾ ਦੇ ਇਤਿਹਾਸ ਵਿੱਚ ਖਾਸ ਬਣ ਜਾਂਦਾ ਹੈ। ਪਰਿਵਾਰ ਆਪਣੀ ਪੁਰਖੀ ਹਵੇਲੀ ਵਿੱਚ ਵਾਪਸ ਵਸਦਾ ਹੈ। ਉੱਥੇ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਦਸਤਾਰਬੰਦੀ ਦਾ ਸਮਾਗਮ ਹੁੰਦਾ ਹੈ। ਇਹ ਦਸਤਾਰਬੰਦੀ ਰਿਪੂ ਦਮਨ ਰਾਜੇ ਦੇ ਪੜਪੋਤੇ ਦੀ ਦੱਸੀ ਜਾਂਦੀ ਹੈ। ਇਸ ਮੌਕੇ ਤੇ ਲੋਕਾਂ ਨੂੰ ਨਾਭਾ ਰਿਆਸਤ ਦਾ ਪੁਰਾਣਾ ਇਤਿਹਾਸ ਯਾਦ ਆਉਂਦਾ ਹੈ। ਉਸ ਸਮੇਂ ਪੰਜਾਬ ਵਿੱਚ ਦੋ ਵੱਡੀਆਂ ਰਿਆਸਤਾਂ ਸਨ, ਪਟਿਆਲਾ ਰਿਆਸਤ ਅਤੇ ਨਾਭਾ ਰਿਆਸਤ। ਇਤਿਹਾਸ ਦੱਸਦਾ ਹੈ ਕਿ ਪਟਿਆਲਾ ਰਿਆਸਤ ਨੇ ਅੰਗਰੇਜ਼ਾਂ ਨਾਲ ਸਮਝੌਤਾ ਕੀਤਾ, ਪਰ ਨਾਭਾ ਰਿਆਸਤ ਨੇ ਅੰਗਰੇਜ਼ੀ ਹਕੂਮਤ ਅੱਗੇ ਝੁਕਣ ਤੋਂ ਇਨਕਾਰ ਕਰ ਦਿੱਤਾ। ਨਾਭਾ ਦੇ ਰਾਜੇ ਨਾ ਤਾਂ ਸਿੱਖਾਂ ਦੇ ਵਿਰੁੱਧ ਜਾਣਾ ਚਾਹੁੰਦੇ ਸਨ, ਨਾ ਹੀ ਅੰਗਰੇਜ਼ਾਂ ਦਾ ਸਾਥ ਦੇਣਾ। ਇਸ ਬਗਾਵਤ ਦੀ ਕੀਮਤ ਵੀ ਚੁਕਾਣੀ ਪਈ। ਕਹਿੰਦੇ ਹਨ ਕਿ ਨਾਭਾ ਰਿਆਸਤ ਦੇ ਰਾਜੇ ਨੂੰ ਕਾਲੇ ਪਾਣੀ ਦੀ ਜੇਲ੍ਹ ਵੀ ਭੇਜਿਆ ਗਿਆ, ਪਰ ਫੇਰ ਵੀ ਨਾਭਾ ਰਿਆਸਤ ਨੇ ਆਪਣੀ ਅਣਖ ਨਹੀਂ ਛੱਡੀ। ਅਜੋਕੇ ਸਮੇਂ ਵਿੱਚ ਇਹ ਕਹਾਣੀ ਫੇਰ ਚਰਚਾ ਵਿੱਚ ਆ ਜਾਂਦੀ ਹੈ। ਕਹਿੰਦੇ ਹਨ ਕਿ ਅੱਜ ਨਾਭਾ ਰਿਆਸਤ ਦੇ ਰਾਜ ਭਾਗ ਦੀ ਜ਼ਿੰਮੇਵਾਰੀ ਉਭਰ ਅਭੇ ਪ੍ਰਤਾਪ ਸਿੰਘ ਨਿਭਾ ਰਹੇ ਹਨ, ਜਿਨ੍ਹਾਂ ਦੀ ਦਸਤਾਰਬੰਦੀ ਵੀ ਹੋ ਚੁੱਕੀ ਹੈ। ਕੀ ਇਹ ਸਿਰਫ ਇੱਕ ਪਰਿਵਾਰ ਦੀ ਜਿੱਤ ਹੈ ਜਾਂ ਫਿਰ ਇਤਿਹਾਸ ਦੀ ਇੱਕ ਦੱਬੀ ਹੋਈ ਸੱਚਾਈ ਜੋ ਸਾਲਾਂ ਬਾਅਦ ਸਾਹਮਣੇ ਆਈ? ਇਹ ਕਹਾਣੀ ਅੱਜ ਵੀ ਲੋਕਾਂ ਨੂੰ ਸੋਚਣ ਤੇ ਮਜਬੂਰ ਕਰਦੀ ਹੈ। ਕੀ ਰਿਆਸਤਾਂ ਸਿਰਫ ਕਾਗਜ਼ਾਂ ਤੇ ਖਤਮ ਹੁੰਦੀਆਂ ਨੇ ਜਾਂ ਲੋਕਾਂ ਦੀ ਯਾਦ ਵਿੱਚ ਅਜੇ ਵੀ ਜਿਉਂਦੀਆਂ ਨੇ?